ਇਸ ਨੂੰ ਪੰਜਾਬੀ ਵਿੱਚ ਨਿਉਲਾ ਪਪੀਹਾ, ਅੰਗਰੇਜ਼ੀ ਵਿੱਚ ਸਰਕੀਰ ਕੁੱਕੂ ਜਾਂ ਸਿਰਕੀਰ ਮਾਲਕੋਹਾ ਅਤੇ ਹਿੰਦੀ ਵਿੱਚ ਸਿਰਕੀਰ ਮਾਲਕੋਹਾ ਕਹਿੰਦੇ ਹਨ। ਇਹ ਨਿਉਲੇ ਪਪੀਹੇ ਦੀਆਂ ਪ੍ਰਜਾਤੀਆਂ ਭਾਰਤ, ਪਾਕਿਸਤਾਨ, ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਸ਼੍ਰੀਲੰਕਾ ਵਿੱਚ ਪਾਈਆਂ ਜਾਂਦੀਆਂ ਹਨ। ਇਹਨਾਂ ਨਿਉਲੇ ਪਪੀਹੇ ਪ੍ਰਜਾਤੀਆਂ ਦੇ ਕੁਦਰਤੀ ਵਾਤਾਵਰਣ ਅਤੇ ਨਿਵਾਸ ਸਥਾਨਾਂ ਵਿੱਚ ਗਰਮ ਖੰਡੀ ਅਤੇ ਉਪ ਉਪਖੰਡੀ ਸੁੱਕੇ ਨੀਵੇਂ ਜੰਗਲ, ਸੁੱਕੇ ਪਤਝੜ ਵਾਲੇ ਸੈਕੰਡਰੀ ਜੰਗਲ, ਸੁੱਕੇ ਪਹਾੜੀ ਜੰਗਲ ਅਤੇ ਸੁੱਕੀਆਂ ਝਾੜੀਆਂ ਸ਼ਾਮਲ ਹਨ। ਨਿਉਲੇ ਪਪੀਹੇ ਦਾ ਸਿਰ, ਗਰਦਨ, ਗਲਾ ਅਤੇ ਉੱਪਰਲੇ ਹਿੱਸੇ ਰੇਤਲੇ ਭੂਰੇ ਹੁੰਦੇ ਹਨ। ਛਾਤੀ ਅਤੇ ਢਿੱਡ ਦਾ ਖੇਤਰ ਘਸਮੈਲਾ ਰੇਤਲੇ ਰੰਗੀ ਹੁੰਦਾ ਹੈ। ਖੰਭਾਂ ਦੀਆਂ ਡੰਡੀਆਂ ਗੂੜ੍ਹੀਆਂ ਲਿਸ਼ਕਵੀਆਂ ਭੂਰੀਆਂ ਹੁੰਦੀਆਂ ਹਨ। ਪੂੰਝਾ ਲੰਬਾ ਅਤੇ ਭੂਰਾ ਹੁੰਦਾ ਹੈ। ਪੂੰਝੇ ਦੇ ਖੰਭਾਂ ਵਿੱਚ ਚੌੜੇ ਚਿੱਟੇ ਸਿਰੇ ਹੁੰਦੇ ਹਨ। ਨਿਉਲੇ ਪਪੀਹੇ ਦੀ ਚੁੰਝ ਪੀਲੇ ਸਿਰੇ ਦੇ ਨਾਲ ਚਮਕਦਾਰ ਲਾਲ ਰੰਗੀ ਹੁੰਦੀ ਹੈ। ਅੱਖਾਂ ਕਾਲੇ ਰੰਗ ਦੀਆਂ ਹੁੰਦੀਆਂ ਹਨ। ਪੈਰ ਫਿੱਕੇ ਸਲੇਟੀ ਰੰਗ ਦੇ ਹੁੰਦੇ ਹਨ। ਨਰ ਅਤੇ ਮਾਦਾ ਦੋਹਾਂ ਦੇ ਪੈਰ ਇੱਕੋ ਜਿਹੇ ਹੁੰਦੇ ਹਨ। ਇਹਨਾਂ ਦੀ ਖੁਰਾਕ ਵਿੱਚ ਮੁੱਖ ਤੌਰ ਉੱਤੇ ਵੱਡੇ ਕੀੜੇ-ਮਕੌੜੇ ਹੁੰਦੇ ਹਨ। ਸੁੰਡੀਆਂ, ਗੰਡੋਏ, ਟਿੱਡੀਆਂ, ਦੀਮਕ ਅਤੇ ਕਿਰਲੀਆਂ ਇਹਨਾਂ ਦਾ ਮੁੱਖ ਭੋਜਨ ਹਨ। ਉਹ ਮੁੱਖ ਤੌਰ ਉੱਤੇ ਜ਼ਮੀਨ ਉੱਤੇ ਚਾਰਾ ਕਰਦੇ ਹਨ। ਕਦੇ-ਕਦਾਈਂ ਉਹ ਰੁੱਖਾਂ ਦੀਆਂ ਟਹਿਣੀਆਂ ਅਤੇ ਪੱਤਿਆਂ ਤੋਂ ਆਪਣਾ ਸ਼ਿਕਾਰ ਚੁੱਕ ਲੈਂਦੇ ਹਨ। ਨਿਉਲਾ ਪਪੀਹਾ ਪ੍ਰਜਾਤੀਆਂ ਦਾ ਪ੍ਰਜਨਨ ਸੀਜ਼ਨ ਭਾਰਤ ਵਿੱਚ ਜੂਨ ਤੋਂ ਸਤੰਬਰ ਤੱਕ ਹੁੰਦਾ ਹੈ। ਇਹ ਇੱਕੋ-ਇੱਕ ਅਤੇ ਖੇਤਰੀ ਹੁੰਦੇ ਹਨ। ਇਹ ਪੰਛੀ ਆਪਣੀ ਸ਼੍ਰੇਣੀ ਦੇ ਹੋਰਨਾਂ ਪੰਛੀਆਂ ਦੀ ਤਰ੍ਹਾਂ ਦੂਸਰੇ ਪੰਛੀਆਂ ਦੇ ਆਲ੍ਹਣਿਆਂ ਵਿੱਚ ਆਂਡੇ ਨਹੀਂ ਦਿੰਦਾ। ਆਲ੍ਹਣੇ ਬਣਾਉਣ ਵਾਲੀਆਂ ਥਾਵਾਂ ਵਿੱਚ ਕੰਡਿਆਲੀ ਝਾੜੀਆਂ ਸ਼ਾਮਲ ਹਨ।
ਪੰਜਾਬੀਆਂ ਨੇ ਧੀਆਂ ਦੀ ਲੋਹੜੀ ਮਨਾਉਣ ਦਾ ਸੱਭਿਆਚਾਰ ਸ਼ੁਰੂ ਕਰਕੇ ਲੋਕਾਂ ਦੇ ਮਨਾਂ ਵਿੱਚੋਂ ਮੁੰਡੇ-ਕੁੜੀ ਦੇ ਫ਼ਰਕ ਨੂੰ ਹਮੇਸ਼ਾ ਲਈ ਮਿਟਾ ਦਿੱਤਾ ਹੈ ਡੰਡੀ। ਕੁੜੀਆਂ ਦਾ ਵੀ ਲੋਹੜੀ ਦੇ ਤਿਉਹਾਰ ਉੱਤੇ ਓਨਾ ਹੀ ਅਧਿਕਾਰ ਹੈ ਜਿੰਨਾ ਕਿ ਮੁੰਡਿਆਂ ਦਾ ਡੰਡੀ। ਹੁਣ ਲੋਕ ਜਾਗਰੂਕ ਹੋ ਰਹੇ ਹੈ ਡੰਡੀ। ਉਹਨਾਂ ਦੀ ਸੋਚ ਬੜੀ ਤੇਜ਼ੀ ਨਾਲ ਬਦਲ ਰਹੀ ਹੈ ਡੰਡੀ। ਹੁਣ ਉਹ ਬੜੇ ਚਾਵਾਂ ਨਾਲ ਧੀਆਂ ਦੀ ਲੋਹੜੀ ਮਨਾ ਕੇ ਸਮਾਜ ਨੂੰ ਇੱਕ ਸੰਦੇਸ਼ ਦੇ ਰਹੇ ਹਨ ਕਿ ਧੀਆਂ ਪੁੱਤਾਂ ਵਿੱਚ ਕੋਈ ਫ਼ਰਕ ਨਹੀਂ ਹੈ, ਸਿਰਫ਼ ਸਾਡੀ ਸੋਚ ਵਿੱਚ ਫ਼ਰਕ ਸੀ, ਜਿਸ ਨੂੰ ਹੁਣ ਬਦਲਣ ਦੀ ਲੋੜ ਹੈ ਡੰਡੀ। ਅੱਜ ਕੋਈ ਇਸ ਤਰ੍ਹਾਂ ਦਾ ਖੇਤਰ ਨਹੀਂ ਜੋ ਧੀਆਂ ਤੋਂ ਅਛੂਤਾ ਹੋਵੇ ਡੰਡੀ। ਅੱਜ ਉਹ ਸਰਹੱਦਾਂ ਉੱਤੇ ਫੌਜੀ ਬਣ ਕੇ ਪਹਿਰਾ ਦੇ ਰਹੀਆਂ ਹਨ ਡੰਡੀ। ਜੇ ਕਿਸੇ ਵੀ ਖੇਤਰ ਵਿੱਚ ਉਹ ਪੁੱਤਾਂ ਤੋਂ ਘੱਟ ਨਹੀਂ ਤਾਂ ਨਵੇਂ ਸਾਲ ਦੇ ਪਹਿਲੇ ਸਮਾਜਿਕ ਤਿਉਹਾਰ ਲੋਹੜੀ ਉੱਤੇ ਉਸ ਦਾ ਵੀ ਓਨਾ ਹੀ ਹੱਕ ਹੈ ਜਿੰਨਾ ਇੱਕ ਪੁੱਤ ਦਾ ਡੰਡੀ। ਇਸ ਲਈ ਹਰ ਨਵੀਂ ਜੰਮੀ ਧੀ ਦੀ ਲੋਹੜੀ ਖੁਸ਼ੀਆਂ ਅਤੇ ਉਤਸ਼ਾਹ ਨਾਲ ਮਨਾਈ ਜਾਣੀ ਚਾਹੀਦੀ ਹੈ ਡੰਡੀ। ਹੁਣ ਵੱਖ-ਵੱਖ ਸੰਸਥਾਵਾਂ, ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਵੀ ਧੀਆਂ ਨੂੰ ਪੁੱਤਾਂ ਦੇ ਬਰਾਬਰ।